ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਿਲਕੁਲ ਮਿੰਟਾਂ 'ਚ ਬਣ ਕੇ ਰੈਡੀ ਹੋਣ ਵਾਲਾ ਹਲਵਾਈ ਸਟਾਈਲ ਔਰ ਵਿਆਹਾਂ 'ਚ ਮਿਲਣ ਮਸਾਲਾ ਪਨੀਰ ਫਰਾਈਡ ਰਾਈਸ ਔਰ ਰਾਇਤੇ ਦੀ ਰੈਸਿਪੀ। ਇੱਕ ਵਾਰੀ ਇਸ ਤਰੀਕੇ ਦਾ ਲੰਚ ਜਾਂ ਫਿਰ ਡਿਨਰ ਤੁਸੀਂ ਘਰ ਬਣਾ ਕੇ ਰੈਡੀ ਕਰ ਲੋਗੇ ਨਾ, ਤੁਹਾਨੂੰ ਰੈਸਟੋਰੈਂਟ ਜਾਂ ਫਿਰ ਵਿਆਹ ਜਾਣ ਦੀ ਜ਼ਰੂਰਤ ਹੀ ਨਹੀਂ ਪਏਗੀ। ਇੰਨਾ ਲਜ਼ੀਜ਼ ਸਭ ਕੁਝ ਘਰ ਹੀ ਬਣ ਕੇ ਰੈਡੀ ਹੁੰਦਾ ਹੈ ਔਰ ਬਿਨਾਂ ਕੁਝ ਵੀ ਸਮਾਨ ਬਾਜ਼ਾਰੋਂ ਲਿਆਏ ਅਸੀਂ ਸਭ ਕੁਝ ਘਰ ਹੀ ਰੈਡੀ ਕਰਾਂਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਬਣਾਵਾਂਗੇ ਅਸੀਂ ਫਰਾਈਡ ਰਾਈਸ। ਉਹਦੇ ਲਈ ਅਸੀਂ ਦੋ ਟੇਬਲਸਪੂਨ ਆਇਲ ਐਡ ਕੀਤਾ ਹੈ ਕੜਾਈ ਵਿੱਚ, ਨਾਲ ਹੀ ਅਸੀਂ ਇੱਕ ਟੇਬਲਸਪੂਨ ਜੀਰਾ ਐਡ ਕਰਤਾ ਹੈ। ਹੁਣ ਇਹਦੇ ਵਿੱਚ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਚੌਪ ਕਰਕੇ ਐਡ ਕੀਤਾ ਹੈ ਔਰ ਦੋ ਹਰੀਆਂ ਮਿਰਚਾਂ ਚੌਪ ਕਰਕੇ ਐਡ ਕੀਤੀਆਂ ਨੇ। ਹਲਕਾ ਹਲਕਾ ਇਹਨੂੰ ਅਸੀਂ ਰੋਸਟ ਕਰ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਇੱਕ tablespoon ginger garlic paste add ਕਰਤੀ ਹੈ। ਇਹਦੇ ਨਾਲ ਫਲੇਵਰ ਰਾਈਸ ਵਿੱਚ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਇਹਦਾ ਕੱਚਾਪਨ ਦੂਰ ਹੋਣ ਤੱਕ ਅਸੀਂ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਇੱਕ ਕੌਲੀ ਬੀਨਸ ਐਡ ਕੀਤੀਆਂ ਨੇ, ਇੱਕ ਕੌਲੀ ਚੌਪ ਗਾਜਰ ਐਡ ਕੀਤੀ ਹੈ। ਵੈਜੀਟੇਬਲ ਤੁਸੀਂ ਆਪਣੇ ਮਨਪਸੰਦ ਦੀਆਂ ਵੀ ਐਡ ਕਰ ਸਕਦੇ ਹੋ। ਇਹਦੇ ਵਿੱਚ ਮੈਂ ਕੱਟਿਆ ਹੋਇਆ ਧਨੀਆ ਵੀ ਐਡ ਕਰਤਾ ਹੈ। ਸਾਰੀਆਂ ਚੀਜ਼ਾਂ ਨੂੰ ਹਲਕਾ ਹਲਕਾ ਸੌਟੇ ਕਰਨ ਤੋਂ ਬਾਅਦ ਮੈਂ ਇੱਕ ਟੇਬਲਸਪੂਨ ਵਿਨੇਗਰ ਐਡ ਕੀਤਾ ਹੈ ਔਰ ਚੰਗੇ ਤਰੀਕੇ ਨੂੰ ਭੁੰਨ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਇੱਕ ਟੇਬਲਸਪੂਨ ਨਮਕ। ਨਮਕ ਤੁਸੀਂ ਗਾਈਜ਼ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ, ਘੱਟ ਵੱਧ ਕਰ ਸਕਦੇ ਹੋ। ਔਰ ਨਾਲ ਹੀ ਹਾਫ ਟੇਬਲਸਪੂਨ ਕਾਲੀ ਮਿਰਚੀ ਐਡ ਕੀਤੀ ਹੈ ਔਰ ਹਾਫ ਟੇਬਲਸਪੂਨ ਲਾਲ ਮਿਰਚ ਐਡ ਕੀਤੀ ਹੈ। ਇਸ ਤੋਂ ਬਾਅਦ ਅਸੀਂ ਕੋਈ ਵੀ ਸਪਾਈਸਿਸ ਇਹਦੇ ਵਿੱਚ ਨਹੀਂ ਐਡ ਕਰਨੀਆਂ। ਇਹਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਇੱਥੇ ਮੈਂ ਪੂਰੇ ਇੱਕ ਗਲਾਸ ਚਾਵਲ ਵਾਸ਼ ਕਰਕੇ ਤੇ ਭਿਓ ਕੇ ਰੱਖੇ ਸੀ ਵੀਹ ਮਿੰਟ ਲਈ। ਸੋ ਵੀਹ ਮਿੰਟ ਕੰਪਲੀਟ ਹੋ ਚੁੱਕੇ ਨੇ। ਇਹਦੇ ਵਿੱਚ ਮੈਂ ਦੋ ਗਲਾਸ ਪਾਣੀ ਐਡ ਕਰਕੇ ਤੇ ਸਾਰੇ ਤੜਕੇ ਵਿੱਚ ਰਾਈਸ ਐਡ ਕਰਤੇ ਨੇ। ਹੁਣ ਇਹਨਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਦਾਂਗੇ ਕੜਛੀ ਨਾਲ ਹਿਲਾ ਕੇ, ਤਾਂ ਕਿ ਵੈਜੀਟੇਬਲਸ ਚਾਵਲ ਦੇ ਵਿੱਚ ਚੰਗੇ ਤਰੀਕੇ ਮਿਕਸ ਹੋ ਜਾਣ। ਉਸ ਤੋਂ ਬਾਅਦ ਜਦੋਂ ਇਹਦੇ ਵਿੱਚ ਹਲਕਾ ਹਲਕਾ ਉਬਾਲਾ ਆਣਾ ਸ਼ੁਰੂ ਹੋ ਜਾਏਗਾ, ਫਿਰ ਅਸੀਂ ਇਹਨੂੰ ਪੂਰਾ ਢੱਕ ਕੇ ਪੰਦਰਾਂ ਮਿੰਟ ਲਈ ਪਕਾ ਲਾਂਗੇ। ਇੱਥੇ ਉਬਾਲਾ ਆ ਚੁੱਕਿਆ, ਹੁਣ ਇਹਨੂੰ ਅਸੀਂ ਪੰਦਰਾਂ ਮਿੰਟ ਲਈ ਪੱਕਣ ਲਈ ਰੱਖ ਦਿੰਨੇ ਆ। ਸੋ ਤੁਸੀਂ ਦੇਖ ਸਕਦੇ ਹੋ ਗਾਇਜ਼, ਇੱਥੇ ਪੰਦਰਾਂ ਮਿੰਟਸ ਕੰਪਲੀਟ ਹੋ ਚੁੱਕੇ ਨੇ ਔਰ ਸਾਡੇ ਰਾਈਸ ਕਿੰਨੇ ਵਧੀਆ ਤਰੀਕੇ ਖਿਲੇ ਖਿਲੇ ਬਣ ਕੇ ਰੈਡੀ ਹੋਏ ਨੇ ਔਰ ਦੇਖਣ 'ਚ ਵੀ ਕਿੰਨੇ ਜ਼ਿਆਦਾ ਅੱਛੇ ਲੱਗ ਰਹੇ ਨੇ। ਇਸ ਤਰੀਕੇ ਬਹੁਤ ਹੀ ਈਜ਼ੀਲੀ ਤੁਸੀਂ ਫਰਾਈਡ ਰਾਈਸ ਘਰ ਬਣਾ ਕੇ ਰੈਡੀ ਕਰ ਸਕਦੇ ਹੋ। ਸੋ ਇੱਥੇ ਸਾਡੇ ਰਾਈਸ ਬਣ ਕੇ ਰੈਡੀ ਹੋ ਗਏ ਨੇ। ਹੁਣ ਅਸੀਂ ਕਰਦੇ ਹਾਂ ਮਸਾਲਾ ਪਨੀਰ ਦੀ ਤਿਆਰੀ। ਸੋ ਇੱਥੇ ਅਸੀਂ ਪਨੀਰ ਸਭ ਤੋਂ ਪਹਿਲਾਂ ਚੌਪ ਕਰ ਲੈਂਦੇ ਆ। ਇੱਥੇ ਅਸੀਂ ਘਰ ਦਾ ਹੀ ਪਨੀਰ ਯੂਜ਼ ਕਰ ਰਹੇ ਹਾਂ। ਅਗਰ ਤੁਸੀਂ ਘਰ ਪਨੀਰ ਨਹੀਂ ਬਣਾ ਕੇ ਰੈਡੀ ਕੀਤਾ ਹੋਇਆ, ਫਿਰ ਤੁਸੀਂ ਬਾਜ਼ਾਰੋਂ ਲਿਆ ਕੇ ਯੂਜ਼ ਕਰ ਸਕਦੇ ਹੋ। ਪਨੀਰ ਨੂੰ ਅਸੀਂ ਰਫਲੀ ਚੌਪ ਕਰ ਲਾਂਗੇ। ਤੁਸੀਂ ਜਿਹੜੀ ਮਰਜ਼ੀ ਸ਼ੇਪ 'ਚ ਚੌਪ ਕਰ ਸਕਦੇ ਹੋ, ਚੌਰਸ ਜਾਂ ਫਿਰ ਟਰਾਇੰਗਲ, ਜਿੱਦਾਂ ਤੁਹਾਨੂੰ ਅੱਛਾ ਲੱਗਦਾ ਹੈ ਖਾਣਾ ਉੱਦਾਂ ਤੁਸੀਂ ਇਹਨੂੰ ਚੌਪ ਕਰ ਸਕਦੇ ਹੋ। ਜਿਹੜਾ ਅਸੀਂ ਪਨੀਰ ਦਾ ਮਸਾਲਾ ਬਣਾਉਣਾ ਹੈ ਨਾ ਗਾਈਜ਼, ਮੈਂ ਪਰਸੋਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਮੈਂ ਗ੍ਰੇਵੀ ਬਣਾ ਕੇ ਵਿਖਾਈ ਸੀ, ਜਿਹੜੀ ਗ੍ਰੇਵੀ ਤੁਸੀਂ ਪੰਜਾਹ ਤਰੀਕੇ ਦੀ ਸਬਜ਼ੀਆਂ ਵਿੱਚ ਯੂਜ਼ ਕਰ ਸਕਦੇ ਹੋ ਔਰ ਉਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਅੱਜ ਉਸੇ ਗ੍ਰੇਵੀ ਦੇ ਨਾਲ ਮੈਂ ਤੁਹਾਨੂੰ ਪਨੀਰ ਦੀ ਰੈਸਿਪੀ ਬਣਾ ਕੇ ਵਿਖਾਉਂਗੀ, ਜੋ ਕਿ ਬਹੁਤ ਹੀ ਜ਼ਿਆਦਾ ਮਜ਼ੇਦਾਰ ਔਰ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਸੋ ਅਸੀਂ ਘਰ ਦਾ ਪਨੀਰ ਯੂਜ਼ ਕਰ ਰਹੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਸੌਫਟ ਹੁੰਦਾ ਹੈ। ਉਹਦੇ ਲਈ ਅਸੀਂ ਇਹਨੂੰ ਹਲਕਾ ਹਲਕਾ ਸੌਟੇ ਕਰ ਲਾਂਗੇ ਤਾਂ ਕਿ ਗ੍ਰੇਵੀ ਵਿੱਚ ਐਡ ਕਰਦੇ ਮਤਲਬ ਘੁਲੇ ਨਾ, ਇਸ ਕਰਕੇ ਇਹਨੂੰ ਅਸੀਂ ਸੌਟੇ ਕਰਾਂਗੇ। ਤੁਸੀਂ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ। ਇੱਥੇ ਅਸੀਂ ਪੈਨ ਵਿੱਚ ਦੋ ਟੇਬਲ ਸਪੂਨ ਆਇਲ ਐਡ ਕੀਤਾ ਹੈ। ਪਿੰਚ ਕੁ ਅਸੀਂ ਇਹਦੇ ਵਿੱਚ ਕਸ਼ਮੀਰੀ ਦੇਗੀ ਲਾਲ ਮਿਰਚ, ਹਾਫ ਟੇਬਲ ਸਪੂਨ ਨਮਕ, ਹਾਫ ਟੇਬਲ ਸਪੂਨ ਕਾਲੀ ਮਿਰਚ ਔਰ ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਲਾਲ ਮਿਰਚ ਐਡ ਕੀਤੀ ਹੈ ਔਰ ਹਾਫ ਹੀ ਟੇਬਲ ਸਪੂਨ ਹਲਦੀ ਐਡ ਕੀਤੀ ਹੈ। ਸਾਰੀਆਂ ਸਪਾਈਸਿਸ ਨੂੰ ਅਸੀਂ ਚੰਗੇ ਤਰੀਕੇ ਆਇਲ ਵਿੱਚ ਭੁੰਨ ਲਾਂਗੇ ਜਿੰਨੀ ਦੇਰ ਤੱਕ ਇਹਦਾ ਕੱਚਾਪਨ ਦੂਰ ਨਹੀਂ ਹੋ ਜਾਂਦਾ। ਇਹਨੂੰ ਭੁੰਨਣ ਤੋਂ ਬਾਅਦ ਅਸੀਂ ਜਿਹੜਾ ਪਨੀਰ ਚੌਪ ਕਰਕੇ ਰੈਡੀ ਕੀਤਾ ਹੈ, ਇੱਕ ਇੱਕ ਕਰਕੇ ਕਿਊਬਸ ਅਸੀਂ ਇਹਦੇ ਵਿੱਚ ਐਡ ਕਰਾਂਗੇ ਔਰ ਇਹਨੂੰ ਤਿੰਨ ਤੋਂ ਚਾਰ ਮਿੰਟ ਤੱਕ ਸੌਟੇ ਕਰ ਲਾਂਗੇ। ਜਦੋਂ ਸਾਡਾ ਪਨੀਰ ਵਧੀਆ ਤਰੀਕੇ ਸੌਟੇ ਹੋ ਜਾਏਗਾ, ਉਸ ਤੋਂ ਬਾਅਦ ਉੱਤੋਂ ਅਸੀਂ ਹਲਕਾ ਜਿਹਾ ਧਨੀਆ ਐਡ ਕਰ ਦਾਂਗੇ। ਹੁਣ ਅਸੀਂ ਕਰਦੇ ਹਾਂ ਗ੍ਰੇਵੀ ਬਣਾਉਣ ਦੀ ਤਿਆਰੀ। ਉਹਦੇ ਲਈ ਅਸੀਂ ਦੋ ਟੇਬਲ ਸਪੂਨ ਆਇਲ ਐਡ ਕੀਤਾ ਹੈ ਪੈਨ ਵਿੱਚ ਔਰ ਜਿਹੜੀ ਗ੍ਰੇਵੀ ਮੈਂ ਬਣਾ ਕੇ ਰੱਖੀ ਸੀ ਨਾ, ਉਹਦੇ ਮੈਂ ਚਾਰ ਟੇਬਲ ਸਪੂਨ ਐਡ ਕੀਤੇ ਹੈ। ਅਗਰ ਤੁਸੀਂ ਜ਼ਿਆਦਾ ਸਬਜ਼ੀ ਬਣਾ ਰਹੇ ਹੋ ਔਰ ਗ੍ਰੇਵੀ ਬਣਾ ਕੇ ਰੱਖੀ ਹੋਈ ਹੈ, ਫਿਰ ਪੰਜ ਟੇਬਲ ਸਪੂਨ ਵੀ ਤੁਸੀਂ ਐਡ ਕਰ ਸਕਦੇ ਹੋ। ਇਹਨੂੰ ਅਸੀਂ ਚੰਗੇ ਤਰੀਕੇ ਪੰਜ ਮਿੰਟ ਤੱਕ ਸਿਰਫ ਤੇਲ ਵਿੱਚ ਭੁੰਨਣਾ ਹੈ। ਆਲਰੇਡੀ ਵੈਸੇ ਵੀ ਮਸਾਲਾ ਭੁੰਨਿਆ ਔਰ ਪੱਕਿਆ ਹੁੰਦਾ ਹੈ, ਲੇਕਿਨ ਅਸੀਂ ਇਹਨੂੰ ਫ੍ਰਿਜ ਚੋਂ ਕੱਢਦੇ ਹਾਂ, ਇਸ ਕਰਕੇ ਇਹਨੂੰ ਅਸੀਂ ਪੰਜ ਮਿੰਟ ਤੱਕ ਆਇਲ ਵਿੱਚ ਭੁੰਨ ਲੈਂਦੇ ਹਾਂ ਤਾਂ ਕਿ ਵਧੀਆ ਤਰੀਕੇ ਸਵਾਦ ਇਹਦਾ ਆਣਾ ਸ਼ੁਰੂ ਹੋ ਜਾਏ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਤਿੰਨ ਟੇਬਲ ਸਪੂਨ ਘਰ ਦੀ ਫਰੈਸ਼ ਮਲਾਈ ਐਡ ਕੀਤੀ ਹੈ। ਉਹਨੂੰ ਚੰਗੇ ਤਰੀਕੇ ਇਹਦੇ ਵਿੱਚ ਮਿਕਸ ਕਰਾਂਗੇ ਔਰ ਪੱਕਣ ਦੇਵਾਂਗੇ। ਉਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਮਸਾਲਾ ਕਿੰਨੇ ਵਧੀਆ ਤਰੀਕੇ ਸਾਡਾ ਬਣ ਕੇ ਰੈਡੀ ਹੋ ਚੁੱਕਿਆ ਹੈ। ਬਿਲਕੁਲ ਪੰਜ ਮਿੰਟ 'ਚ ਕੁਝ ਵੀ ਕੱਟਣਾ ਨਹੀਂ ਪਿਆ, ਚੌਪ ਨਹੀਂ ਕਰਨਾ ਪਿਆ, ਸਭ ਕੁਝ ਬਣਿਆ ਬਣਾਇਆ ਹੀ ਮਸਾਲਾ ਪਿਆ ਸੀ। ਸੋ ਇਸ ਤਰੀਕੇ ਤੁਸੀਂ ਵੀ ਮਸਾਲਾ ਬਣਾ ਕੇ ਸਟੋਰ ਕਰੋ, ਬਹੁਤ ਹੀ ਈਜ਼ੀ ਹੁੰਦਾ ਹੈ ਸਭ ਕੁਝ ਮੈਨੇਜ ਕਰਨਾ ਇਹਦੇ ਨਾਲ। ਸੋ ਇੱਥੇ ਸਾਡੀ ਗ੍ਰੇਵੀ ਬਣਾਉਣ ਲਈ ਅਸੀਂ ਇਹਦੇ ਵਿੱਚ ਗਰਮ ਪਾਣੀ ਐਡ ਕੀਤਾ ਹੈ। ਗਰਮ ਹੀ ਪਾਣੀ ਐਡ ਕਰਨਾ ਮਸਾਲੇ 'ਚ, ਠੰਡਾ ਪਾਣੀ ਨਹੀਂ ਐਡ ਕਰਨਾ। ਜਿੰਨੀ ਤੁਸੀਂ ਗ੍ਰੇਵੀ ਰੱਖਣਾ ਚਾਹੁੰਦੇ ਹੋ ਪਨੀਰ ਵਿੱਚ, ਓਨਾ ਪਾਣੀ ਐਡ ਕਰ ਸਕਦੇ ਹੋ। ਅਸੀਂ ਬਹੁਤ ਜ਼ਿਆਦਾ ਗ੍ਰੇਵੀ ਨਹੀਂ ਰੱਖੀ, ਥਿਕ ਥਿਕ ਹੀ ਮਸਾਲਾ ਰੱਖਿਆ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਪਨੀਰ ਸੌਟੇ ਕਰਕੇ ਰੱਖਿਆ ਸੀ, ਉਹਨੂੰ ਇਹਦੇ ਵਿੱਚ ਐਡ ਕਰ ਦਾਂਗੇ ਔਰ ਐਡ ਕਰਨ ਤੋਂ ਬਾਅਦ ਇਹਨੂੰ ਅਸੀਂ ਪੰਜ ਤੋਂ ਸੱਤ ਮਿੰਟ ਤੱਕ ਪਕਾ ਲਾਂਗੇ ਚੰਗੇ ਤਰੀਕੇ, ਜਿੰਨੀ ਦੇਰ ਤੱਕ ਸਾਡਾ ਮਸਾਲਾ ਆਇਲ ਨਹੀਂ ਰਿਲੀਜ਼ ਕਰ ਦਿੰਦਾ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਪਨੀਰ ਦੇ ਉੱਪਰ ਆਇਲ ਵੀ ਆ ਚੁੱਕਿਆ ਔਰ ਮਸਾਲਾ ਵੀ ਵਧੀਆ ਤਰੀਕੇ ਬਣ ਚੁੱਕਿਆ ਹੈ। ਹੁਣ ਇਹਨੂੰ ਅਸੀਂ ਧਨੀਏ ਦੇ ਨਾਲ ਗਾਰਨਿਸ਼ ਕਰ ਦਿੰਨੇ ਆ। ਸੋ ਇੱਥੇ ਸਾਡਾ ਦਸ ਮਿੰਟ 'ਚ ਬਣ ਕੇ ਰੈਡੀ ਹੋਣ ਵਾਲਾ ਪਨੀਰ ਬਣ ਚੁੱਕਿਆ ਹੈ। ਕਿੰਨਾ ਵਧੀਆ ਲੱਗ ਰਿਹਾ ਦੇਖਣ 'ਚ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਸੀ ਗਾਈਜ਼। ਸੋ ਗਾਈਜ਼, ਸਾਡੇ ਫਰਾਈਡ ਰਾਈਸ ਵੀ ਬਣ ਕੇ ਰੈਡੀ ਹੋ ਗਏ ਨੇ ਔਰ ਮਸਾਲੇਦਾਰ ਔਰ ਮਜ਼ੇਦਾਰ ਪਨੀਰ ਵੀ ਬਣ ਕੇ ਰੈਡੀ ਹੋ ਗਿਆ ਹੈ। ਹੁਣ ਅਸੀਂ ਕਰਦੇ ਹਾਂ ਬੂੰਦੀ ਵਾਲੇ ਰਾਇਤੇ ਦੀ ਤਿਆਰੀ। ਸੋ ਸਭ ਤੋਂ ਪਹਿਲਾਂ ਅਸੀਂ ਦਹੀਂ ਨੂੰ ਚੰਗੇ ਤਰੀਕੇ ਫੈਂਟ ਲਾਂਗੇ, ਉਹਦੇ ਵਿੱਚ ਬਿਲਕੁਲ ਵੀ ਲੰਮਸ ਨਹੀਂ ਰਹਿਣੇ ਚਾਹੀਦੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਾਈਸੀਜ਼ ਐਡ ਕਰਾਂਗੇ। ਅਗਰ ਦਹੀਂ ਜ਼ਿਆਦਾ ਗਾੜਾ ਹੈ, ਫਿਰ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਵੀ ਐਡ ਕਰ ਸਕਦੇ ਹੋ। ਇੱਥੇ ਮੈਂ ਦਹੀਂ ਨੂੰ ਬਿਲਕੁਲ ਵਧੀਆ ਤਰੀਕੇ ਫੈਂਟ ਲਿਆ, ਸੋ ਦਹੀਂ ਮੈਨੂੰ ਜ਼ਿਆਦਾ ਗਾੜਾ ਲੱਗ ਰਿਹਾ ਸੀ, ਇਹਦੇ ਵਿੱਚ ਮੈਂ ਅੱਧੀ ਕੌਲੀ ਦੁੱਧ ਐਡ ਕਰਤਾ ਹੈ। ਅਗਰ ਤੁਹਾਨੂੰ ਦੁੱਧ ਦਾ ਫਲੇਵਰ ਨਹੀਂ ਅੱਛਾ ਲੱਗਦਾ, ਫਿਰ ਤੁਸੀਂ ਹਲਕਾ ਪਾਣੀ ਵੀ ਐਡ ਕਰ ਸਕਦੇ ਹੋ। ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਲਾਂਗੇ, ਫੈਂਟ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਐਡ ਕਰਨ ਜਾ ਰਹੀ ਹਾਂ ਚੌਪਡ ਟਮਾਟਰ ਔਰ ਇਹਦੇ ਵਿੱਚ ਮੈਂ ਨਾਲ ਹੀ ਐਡ ਕਰਾਂਗੀ ਚੌਪਡ ਪਿਆਜ਼ ਔਰ ਹਰੀਆਂ ਮਿਰਚਾਂ। ਪਿਆਜ਼, ਟਮਾਟਰ ਵਗੈਰਾ ਐਡ ਕਰਨ ਦੇ ਨਾਲ ਤਾਂ ਰਾਇਤਾ ਹੋਰ ਵੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦਾ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚੌਪਡ ਹਰਾ ਧਨੀਆ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਦੇ ਵਿੱਚ ਐਡ ਕਰਨਾ, ਇਹਦੇ ਬਿਨਾਂ ਤਾਂ ਦਹੀਂ ਦਾ ਫਲੇਵਰ ਹੀ ਅਧੂਰਾ ਲੱਗਦਾ ਹੈ। ਸੋ ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਕਾਲੀ ਮਿਰਚੀ ਐਡ ਕੀਤੀ ਹੈ, ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ। ਬਾਕੀ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਔਰ ਇੱਕ ਟੇਬਲ ਸਪੂਨ ਅਸੀਂ ਇਹਦੇ ਵਿੱਚ ਰੋਸਟਡ ਜੀਰਾ ਪਾਊਡਰ ਐਡ ਕਰਾਂਗੇ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ ਰਾਇਤੇ ਵਾਲੇ ਦਹੀਂ ਦਾ। ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਲਾਂਗੇ। ਜਦੋਂ ਸਾਰੀਆਂ ਸਪਾਈਸੀਜ਼ ਔਰ ਪਿਆਜ਼, ਟਮਾਟਰ ਸਭ ਕੁਝ ਵਧੀਆ ਤਰੀਕੇ ਮਿਕਸ ਹੋ ਜਾਏਗਾ ਨਾ ਦਹੀਂ ਵਿੱਚ, ਉਸ ਤੋਂ ਬਾਅਦ ਲਾਸਟ ਵਿੱਚ ਅਸੀਂ ਇਹਦੇ ਵਿੱਚ ਬੂੰਦੀ ਐਡ ਕਰਾਂਗੇ। ਸੋ ਇੱਥੇ ਸਾਡਾ ਪਰਫੈਕਟ ਬੂੰਦੀ ਵਾਲਾ ਰਾਇਤਾ ਵੀ ਬਣ ਕੇ ਰੈਡੀ ਹੋ ਚੁੱਕਿਆ ਹੈ ਗਾਇਸ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਲਜ਼ੀਜ਼ ਲੱਗ ਰਿਹਾ ਹੈ ਦੇਖਣ 'ਚ। ਥੋੜਾ ਜਿਹਾ ਅਸੀਂ ਉੱਤੋਂ ਇਹਨੂੰ ਡੈਕੋਰ ਵੀ ਕਰ ਦਾਂਗੇ, ਉੱਤੋਂ ਅਸੀਂ ਦੁਬਾਰਾ ਧਨੀਆ ਐਡ ਕਰ ਦਾਂਗੇ ਔਰ ਜੀਰਾ ਪਾਊਡਰ ਐਡ ਕਰ ਦਾਂਗੇ। ਇਹਦੇ ਨਾਲ ਦੇਖਣ 'ਚ ਵੀ ਅੱਛਾ ਲੱਗਦਾ ਹੈ ਔਰ ਖਾਣ 'ਚ ਡਬਲ ਅੱਛਾ ਲੱਗਦਾ ਹੈ ਦਹੀਂ। ਸੋ ਦਹੀਂ ਵੀ ਰੈਡੀ ਹੋ ਚੁੱਕਿਆ ਹੈ। ਹੁਣ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਚੰਗੇ ਤਰੀਕੇ ਸਰਵ ਕਰਕੇ ਦਿਖਾਉਂਦੇ ਹਾਂ। ਦੇਖ ਸਕਦੇ ਹੋ ਗਾਇਸ, ਕਿੰਨਾ ਹੀ ਜ਼ਿਆਦਾ ਈਜ਼ੀ ਹੈ ਸਭ ਕੁਝ ਘਰ ਆਰਾਮ ਦੇ ਨਾਲ ਰੈਡੀ ਕਰਨਾ ਔਰ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਵੱਧ ਤੋਂ ਵੱਧ ਤੁਸੀਂ ਅੱਧੇ ਘੰਟੇ ਦੇ ਵਿੱਚ ਸਭ ਕੁਝ ਬਣਾ ਕੇ ਰੈਡੀ ਕਰ ਸਕਦੇ ਹੋ। ਸੋ ਬਿਨਾਂ ਵਿਆਹ ਗਏ ਔਰ ਬਿਨਾਂ ਰੈਸਟੋਰੈਂਟ ਗਏ ਤੁਸੀਂ ਘਰ ਬੈਠੇ ਬੈਠੇ ਲਜ਼ੀਜ਼ ਖਾਣਾ ਇੰਜੋਏ ਕਰ ਸਕਦੇ ਹੋ। ਗਾਇਸ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਅੱਛੀ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਇੱਕ ਵਾਰੀ ਇਸ ਤਰੀਕੇ ਦਾ ਖਾਣਾ ਡਿਨਰ ਟਾਈਮ ਜਾਂ ਫਿਰ ਲੰਚ ਟਾਈਮ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵਾਕਈ ਪਸੰਦ ਆਏਗਾ ਬਹੁਤ ਜ਼ਿਆਦਾ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।